ਅਦਾਲਤੀ ਕਾਰਵਾਈ ਚੱਲ ਰਹੀ ਸੀ ਸਾਰੇ ਦਰਬਾਰੀ ਇੱਕ ਸਵਾਲ ਤੇ ਵਿਚਾਰ ਕਰ ਰਹੇ ਸਨ ਜੋ ਕਿ ਰਾਜ ਚਲਾਉਣ ਦੇ ਦ੍ਰਿਸ਼ਟੀਕੋਣ ਤੋਂ ਬਹੁਤ ਮਹੱਤਵਪੂਰਨ ਨਹੀਂ ਸੀ ਹਰ ਕੋਈ ਇੱਕ ਇੱਕ ਕਰਕੇ ਆਪਣੀ ਰਾਏ ਦੇ ਰਿਹਾ ਸੀ ਮੌਜਾ ਅਕਬਰ ਦਰਬਾਰ ਵਿੱਚ ਬੈਠਾ ਮਹਿਸੂਸ ਕਰ ਰਿਹਾ ਸੀ ਕਿ ਹਰ ਕਿਸੇ ਦੀ ਰਾਏ ਵੱਖਰੀ ਹੈ ਉਹ ਹੈਰਾਨ ਸੀ ਕਿ ਹਰ ਕੋਈ ਇੱਕੋ ਜਿਹਾ ਕਿਉਂ ਨਹੀਂ ਸੋਚਦਾ ਤਦ ਬਾਦਸ਼ਾਹ ਅਕਬਰ ਨੇ ਵੀਰ ਬਲ ਨੂੰ ਪੁੱਛਿਆ ਕਿ ਤੁਸੀਂ ਦੱਸ ਸਕਦੇ ਹੋ ਕਿ ਲੋਕਾਂ ਦੇ ਵਿਚਾਰ ਆਪਸ ਵਿੱਚ ਕਿਉਂ ਨਹੀਂ ਲੱਦਦੇ ਹਰ ਕੋਈ ਵੱਖਰਾ ਕਿਉਂ ਸੋਚਦਾ ਹੈ ਹਮੇਸ਼ਾ ਜਿਹਾ ਨਹੀਂ ਹੁੰਦਾ ਵੀਰ ਬੰਨੇ ਕਿਹਾ ਕੁਝ ਸਮੱਸਿਆਵਾਂ ਜਿਹੀਆਂ ਹਨ ਜਿੰਨਾ ਤੇ ਸਾਰਿਆਂ ਦੀ ਇੱਕੋ رائے ਹੈ ਇਸ ਤੋਂ ਬਾਅਦ ਅਦਾਲਤ ਦੀ ਕਾਰਵਾਈ ਖਤਮ ਹੋਣ ਤੋਂ ਬਾਅਦ ਸਾਰੇ ਆਪਣੇ ਘਰਾਂ ਵਿੱਚ ਪਰਤ ਗਏ ਉਸੇ ਸ਼ਾਮ ਜਦੋਂ ਵੀਰਬਲ ਅਤੇ ਬਾਦਸ਼ਾਹ ਅਕਬਰ ਬਾਗ ਵਿੱਚ ਸੈਰ ਕਰ ਰਹੇ ਸਨ ਤਾਂ ਬਾਦਸ਼ਾਹ ਨੇ ਫਿਰ ਉਹੀ ਚਰਚਾ ਕੀਤੀ ਅਤੇ ਵੀਰਬਲ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ ਫਿਰ ਵੀਰਬਲ ਨੇ ਆਪਣੀ ਉਂਗਲੀ ਨਾਲ ਬਾਗ ਦੇ ਕੋਨੇ ਵੱਲ ਇਸ਼ਾਰਾ ਕਰਦਿਆ ਕਿਹਾ ਉਸ ਦਰਖਤ ਦੇ ਕੋਲ ਇੱਕ ਖੂਹ ਹੈ ਆਓ ਮੈਂ ਤੁਹਾਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਦੋਂ ਕੋਈ ਸਮੱਸਿਆ ਜਨਤਾ ਨਾਲ ਜੁੜੀ ਹੁੰਦੀ ਹੈ ਤਾਂ ਹਰ ਕੋਈ ਇੱਕ ਸਮਾਨ ਸੋਚਦਾ ਹੈ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਹਨ ਜਿੰਨਾ ਬਾਰੇ ਲੋਕਾਂ ਦੇ ਵਿਚਾਰ ਇੱਕੋ ਜਿਹੇ ਹਨ ਬਾਦਸ਼ਾਹ ਅਕਬਰ ਕੁਝ ਦੇਰ ਖੂਬ ਵੱਲ ਦੇਖਦਾ ਰਿਹਾ ਫਿਰ ਬੋਲਿਆ ਪਰ ਮੈਨੂੰ ਕੁਝ ਸਮਝ ਨਹੀਂ ਆਇਆ ਤੁਹਾਡਾ ਸਮਝਾਉਣ ਦਾ ਤਰੀਕਾ ਥੋੜਾ ਅਜੀਬ ਹੈ ਜਦੋਂ ਕਿ ਬਾਦਸ਼ਾਹ ਨੂੰ ਪਤਾ ਸੀ ਕਿ ਵੀਰਬਲ ਆਪਣੀ ਗੱਲ ਨੂੰ ਸਾਬਤ ਕਰਨ ਲਈ ਇਸ ਤਰ੍ਹਾਂ ਦਾ ਤਜਰਬੇ ਕਰਦਾ ਰਹਿੰਦਾ ਹੈ ਹਰ ਕੋਈ ਸਮਝੇਗਾ ਹਜ਼ੂਰ ਵੀਰਬਲ ਨੇ ਕਿਹਾ ਤੁਹਾਨੂੰ ਸ਼ਾਹੀ ਫਰਮਾਨ ਜਾਰੀ ਕਰਨਾ ਚਾਹੀਦਾ ਹੈ ਕਿ ਸ਼ਹਿਰ ਦੇ ਹਰ ਘਰ ਤੋਂ ਬਹੁਤ ਸਾਰਾ ਦੁੱਧ ਲਿਆਇਆ ਜਾਵੇ ਅਤੇ ਬਾਗ ਵਿੱਚ ਤੇ ਇਸ ਖੂਬ ਵਿੱਚ ਪਾਇਆ ਜਾਵੇ ਦਿਨ ਪੂਰਨ ਮਾਸ਼ੀ ਦਾ ਹੋਵੇਗਾ ਸਾਡਾ ਸ਼ਹਿਰ ਬਹੁਤ ਵੱਡਾ ਹੈ ਹਰ ਘਰ ਦਾ ਦੁੱਧ ਇਸ ਖੂਬ ਵਿੱਚ ਟਿਕ ਜਾਵੇ ਤਾਂ ਇਹ ਦੁੱਧ ਨਾਲ ਭਰ ਜਾਵੇਗਾ ਵੀਰਬਲ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਕਰੋ ਹੱਸ ਪਿਆ ਫਿਰ ਵੀ ਉਸਨੇ ਵੀਰਬਲ ਦੇ ਹੁਕਮ ਅਨੁਸਾਰ ਫਰਮਾਨ ਜਾਰੀ ਕਰ ਦਿੱਤਾ ਸ਼ਹਿਰ ਭਰ ਵਿੱਚ ਮਨਾਦੀ ਕੀਤੀ ਗਈ ਕਿ ਆਉਣ ਵਾਲੀ ਪੂਰਨ ਮਾਸ਼ੀ ਵਾਲੇ ਦਿਨ ਹਰ ਘਰ ਤੋਂ ਬਹੁਤ ਸਾਰਾ ਦੁੱਧ ਲਿਆ ਕੇ ਸ਼ਾਹੀ ਬਾਗ ਦੇ ਖੂਹ ਵਿੱਚ ਡੋਲਿਆ ਜਾਵੇ ਅਜੇਹਾ ਨਾ ਕਰਨ ਵਾਲੇ ਨੂੰ ਸਜ਼ਾ ਦਿੱਤੀ ਜਾਵੇਗੀ ਪੂਰਨ ਮਾਸ਼ੀ ਵਾਲੇ ਦਿਨ ਬਾਗ ਦੇ ਬਾਹਰ ਲੋਕਾਂ ਦੀ ਕਤਾਰ ਲੱਗੀ ਹੋਈ ਸੀ ਇਸ ਗੱਲ ਦਾ ਖਾਸ ਖਿਆਲ ਰੱਖਿਆ ਜਾ ਰਿਹਾ ਸੀ ਕਿ ਹਰ ਘਰ ਵਿੱਚੋਂ ਕੋਈ ਨਾ ਕੋਈ ਜ਼ਰੂਰ ਆਵੇ ਹਰ ਕਿਸੇ ਦੇ ਹੱਥਾਂ ਵਿੱਚ ਭਰੇ ਹੋਏ ਬਰਤਨ ਨਜ਼ਰ ਆ ਰਹੇ ਸਨ ਬਾਦਸ਼ਾਹ ਅਕਬਰ ਅਤੇ ਬੀਰਬਲ ਦੂਰ ਬੈਠੇ ਸਭ ਦੇਖ ਰਹੇ ਸਨ ਅਤੇ ਇੱਕ ਦੂਜੇ ਵੱਲ ਮੁਸਕਰਾ ਰਹੇ ਸਨ ਸ਼ਾਮ ਤੋਂ ਪਹਿਲਾਂ ਖੂਹ ਵਿੱਚ ਦੁੱਧ ਪਾਉਣ ਦਾ ਕੰਮ ਪੂਰਾ ਹੋ ਗਿਆ ਹਰ ਘਰੋਂ ਦੁੱਧ ਲਿਆ ਕੇ ਖੂਹ ਵਿੱਚ ਡੋਲਿਆ ਜਾਂਦਾ ਸੀ ਜਦੋਂ ਸਾਰੇ ਉੱਥੋਂ ਚਲੇ ਗਏ ਤਾਂ ਬਾਦਸ਼ਾਹ ਅਕਬਰ ਅਤੇ ਬੀਰਬਲ ਨੇ ਖੂਹ ਦੇ ਨੇੜੇ ਜਾ ਕੇ ਅੰਦਰ ਦੇਖਿਆ। ਖੂਹ ਉੱਪਰ ਤੱਕ ਭਰਿਆ ਹੋਇਆ ਸੀ ਪਰ ਬਾਦਸ਼ਾਹ ਅਕਬਰ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਖੂਹ ਦੁੱਧ ਨਾਲ ਨਹੀਂ ਸਗੋਂ ਪਾਣੀ ਨਾਲ ਭਰਿਆ ਹੋਇਆ ਸੀ। ਕਿਤੇ ਵੀ ਦੁੱਧ ਦਾ ਨਾ ਕੋਈ ਨਿਸ਼ਾਨ ਨਹੀਂ ਸੀ। ਬਾਦਸ਼ਾਹ ਅਕਬਰ ਨੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਬੀਰਬਲ ਵੱਲ ਦੇਖਿਆ ਤੇ ਪੁੱਛਿਆ, "ਇਹ ਕਿਉਂ ਹੋਇਆ? ਖੂਹ ਵਿੱਚ ਦੁੱਧ ਪਾਉਣ ਦਾ ਛਾਈ ਫਰਮਾਨ ਜਾਰੀ ਹੋਇਆ। ਇਹ ਪਾਣੀ ਕਿੱਥੋਂ ਆਇਆ? ਲੋਕਾਂ ਨੇ ਦੁੱਧ ਕਿਉਂ ਨਹੀਂ ਡੋਲਿਆ?" ਬੀਰਬਲ ਨੇ ਉੱਚੀ-ਉੱਚੀ ਹਾਸੇ ਨਾਲ ਕਿਹਾ, "ਮੈਂ ਤਾਂ ਇਹੀ ਸਾਬਤ ਕਰਨਾ ਚਾਹੁੰਦਾ ਸੀ ਜਨਾਬ" ਮੈਂ ਤੁਹਾਨੂੰ ਦੱਸਿਆ ਸੀ ਕਿ ਅਜਹੀਆਂ ਬਹੁਤ ਸਾਰੀਆਂ ਚੀਜ਼ਾਂ ਹਨ ਜਿੰਨਾ ਤੇ ਲੋਕ ਇੱਕ ਸਮਾਨ ਸੋਚਦੇ ਹਨ ਅਤੇ ਇਹ ਵੀ ਇੱਕ ਅਜੀਹਾ ਮੌਕਾ ਸੀ ਲੋਕ ਕੀਮਤੀ ਦੁੱਧ ਨੂੰ ਬਰਬਾਦ ਕਰਨ ਲਈ ਤਿਆਰ ਨਹੀਂ ਸਨ ਉਹ ਜਾਣਦੇ ਸਨ ਕਿ ਖੂਹ ਵਿੱਚ ਦੁੱਧ ਪਾਉਣਾ ਬਕਾਰ ਹੈ ਉਸ ਨੂੰ ਇਸ ਤੋਂ ਕੁਝ ਨਹੀਂ ਮਿਲਣਾ ਸੀ ਇਸ ਲਈ ਕਿਸੇ ਨੂੰ ਕੀ ਪਤਾ ਲੱਗੇਗਾ ਇਹ ਸੋਚ ਕੇ ਸਾਰਿਆਂ ਨੇ ਪਾਣੀ ਨਾਲ ਭਰੇ ਪਾਂਡੇ ਲਿਆ ਕੇ ਖੂਹ ਵਿੱਚ ਡੋਲ ਦਿੱਤੇ ਨਤੀਜੇ ਵਜੋਂ ਖੂਹ ਦੁੱਧ ਦੀ ਬਜਾਏ ਪਾਣੀ ਨਾਲ ਭਰ ਗਿਆ बीरबल ਦੀ ਇਹ ਚਤੁਰਾਈ ਦੇਖ ਕੇ ਬਾਦਸ਼ਾਹ ਅਕਬਰ ਨੇ ਉਸ ਦੀ ਪਿੱਠ थपथपाई। ਪੀਰ ਬਲ ਨੇ ਸਿੱਧ ਕਰ ਦਿੱਤਾ ਸੀ ਕਿ ਕਈ ਵਾਰ ਲੋਕ ਇੱਕੋ ਜਿਹੇ ਸੋਚਦੇ ਹਨ।